ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਅੱਜ ਆਪਣਾ ਹਜ਼ੂਰ ਸਾਹਿਬ ਦਾ ਤੀਜਾ ਦਿਨ ਤੇ ਮੁੰਡੇ ਕਹਿੰਦੇ ਗੁੱਡ ਮਾਰਨਿੰਗ ਮਿੱਤਰੋ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਬਾਲਕਨੀ ਚੋਂ। ਬਾਹਰ ਮੀਂਹ ਪੈ ਰਿਹਾ, ਸਵੇਰ ਦੇ ਸੱਤ ਵੱਜ ਚੁੱਕੇ ਆ, ਰਾਤ ਗਿਆਰਾਂ ਵੱਜ ਗਏ ਸੀ। ਪ੍ਰਸ਼ਾਦਾ ਮੀਂਹ ਪੈ ਰਿਹਾ ਜੋਰਾਂ ਸ਼ੋਰਾਂ ਤੇ, ਠੀਕ ਠਾਕ, ਜ਼ਿਆਦਾ ਤੇਜ਼ ਵੀ ਨਹੀਂ। ਖੜੇ ਆ, ਬਹੁਤ ਹੀ ਵਧੀਆ ਵੀ ਹੋਇਆ ਪਿਆ। ਬਾਕੀ ਅਜੇ ਸਾਰੇ ਸੁੱਤੇ ਪਏ ਆ। ਦਲੇਰ ਪਿਆ, ਨੂਰ ਪਿਆ, ਹੀਰਾ, ਦੂਸਰੇ ਬਾਈ ਖੜੀ ਪਏ ਆ। ਮਿੱਤਰੋ, ਆਹ ਸੁਬਹ ਦਾ ਵਿਊ ਚੈੱਕ ਕਰੋ। ਬਾਹਰ ਥੋੜਾ ਥੋੜਾ ਮੀਂਹ ਪੈ ਰਿਹਾ। ਅੰਦਰ ਹੀਰਾ ਸਿੰਘ ਵੀ ਉੱਠ ਪਏ ਨੇ, ਉਹ ਬਾਈ ਹੁਣੀ ਵੀ ਉੱਠ ਪਏ ਨੇ, ਸਾਲ ਸਿੰਘ ਹੁਣੀ ਵੀ ਉੱਠ ਪਏ ਨੇ, ਦਲੇਰ ਸਿੰਘ ਹੁਣੀ ਵੀ ਉੱਠ ਪਏ ਨੇ। Good morning sir.
Good morning ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਗਈ ਰਾਤ ਫਿਰ?
ਰਾਤ ਤਾਂ ਨਜ਼ਾਰਾ ਹੀ ਆ ਗਿਆ ਯਾਰ।
ਬਾਈ ਹੁਣੀ ਵੀ ਉੱਠ ਪਏ ਨੇ, ਵੀਰ ਜੀ ਹੁਣੀ ਵੀ ਉੱਠ ਪਏ ਨੇ। ਨੂਰ ਥੋੜਾ ਜਿਹਾ ਢਿੱਲਾ। ਅਸਲ ਵੀਰ ਜੀ ਹੁਣੀ ਤਾਂ ਪਹਿਲਾਂ ਹੀ ਉੱਠ ਪਏ ਸੀ, ਮੈਂ ਤਾਂ ਉੱਠ ਹੀ ਪਿਆ ਸੀ। ਤੇ ਮੁੰਡੇ ਕਹਿੰਦੇ ਰੂਮ ਚੋਂ ਰੈਡੀ ਹੋ ਕੇ ਨਿਕਲ ਆਏ ਨੇ ਤੇ ਲੌਕ ਲਾ ਰਹੇ ਨੇ। ਸਤਿ ਸ੍ਰੀ ਅਕਾਲ। ਇਧਰ ਰਸਾ ਵੀਰੋ ਨਹੀਂ ਖੜੇ ਆ। ਤੇ ਹੁਣ ਆਪਾਂ ਜਾ ਰਹੇ ਹਾਂ ਨੀਚੇ, ਸੱਚਖੰਡ ਸਾਹਿਬ ਜਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਜਾ, ਜਿਵੇਂ ਤੁਹਾਨੂੰ ਪਤਾ ਹੈ ਇਹ ਲੇਟ। ਵੀਰ, ਆ ਹੈ ਆਪਣੀ ਸਰਾਂ ਜਿੱਥੇ ਆਪਣੀ ਕੀਤੀ ਸੀ ਆਪਾਂ ਰਾਤ ਇਹ ਸਟੇ ਸੀ ਆਪਣੀ। ਤੇ ਹੁਣ ਆਪਾਂ ਜਾ ਰਹੇ ਹਾਂ ਸੱਚਖੰਡ ਸਾਹਿਬ ਤੋਂ। ਤੇ ਰਾਤ ਮੀਂਹ ਪੈ ਹਟਿਆ, ਸਵੇਰ ਸਵੇਰ ਪੈ ਰਿਹਾ ਸੀ। ਆਪਣੀ ਸਾਰੀ ਸੰਗਤ ਆ ਰਹੀ ਆ, ਆਪਾਂ ਜਾ ਰਹੇ ਹਾਂ ਇੱਥੋਂ ਦੀਆਂ ਸ਼ਾਪ ਬੱਸਿਸ ਜਾ ਰਹੀਆਂ ਜੋ। ਥੋੜਾ ਬਾਰਿਸ਼ ਕਰਕੇ ਦੁਕਾਨਾਂ ਵਗੈਰਾ ਹਜੇ ਬੰਦ ਨੇ ਤੇ ਜਿਵੇਂ ਖੁੱਲਦੀਆਂ ਤੁਹਾਨੂੰ ਵਿਖਾਉਂਦੇ, ਚੈੱਕ ਕਰਾਉਂਦੇ ਹਾਂ। ਆਹ ਕਾਰ ਸੇਵਾ ਬੱਸਿਸ ਜਾਂਦੀਆਂ ਜਿਹੜੀਆਂ ਸਟੇਸ਼ਨ ਤੱਕ ਜਾਂਦੀਆਂ, ਸਟੇਸ਼ਨ ਤੋਂ ਇੱਥੇ ਲੈ ਕੇ ਆਉਂਦੀਆਂ ਸਿੱਧੀਆਂ ਸਰਾਂ 'ਚ।
ਉਹ ਕੀ ਕਰੇ, ਉਹ ਘਰੋਂ ਉੱਤੋਂ ਦੀ ਕਰਨਾ ਦੇਖਣਾ ਯਾਰ।
ਬਾਕੀ ਜਿਵੇਂ ਜਿਵੇਂ ਪਹੁੰਚਦੇ ਜਾਵਾਂਗੇ, ਤੁਹਾਨੂੰ ਵਿਖਾਉਂਦੇ ਜਾਵਾਂਗੇ ਸਾਰਾ ਕੁਝ।
ਕਿੱਦਾਂ ਜਾਣਾ ਫਿਰ?
ਉਹ ਦੇਖੋ ਜੀ, ਸੱਚਖੰਡ ਸਾਹਿਬ ਆ ਗਏ ਹਾਂ। ਕਿਆ ਉੱਥੇ ਜਾਂਦੇ ਜਿਹੜਾ ਰਾਹ ਮਾਰਕੀਟ ਹੈ ਇੱਥੇ।
ਇਹ ਵੀ ਦੱਸਦੇ ਕਰਨ ਵੀ ਕਹਿੰਦੇ ਆ ਵੀ ਇਹਨਾਂ ਦਿਨਾਂ ਦੇ ਵਿੱਚ ਗਰਮੀ ਬੜੀ ਹੁੰਦੀ ਆ, ਮੌਸਮ ਬਹੁਤ ਵਧੀਆ ਵਾ।
ਮੌਸਮ ਬਹੁਤ ਹੀ ਵਧੀਆ, ਮੀਂਹ ਪਈ ਜਾ ਰਿਹਾ ਮਾੜਾ ਮਾੜਾ, ਬਹੁਤ ਠੰਡੇ ਮੌਸਮ ਆ ਤੇ ਕਮਰੇ ਵੀ ਬਹੁਤ ਮਿਲਦੇ ਆ।
ਕਮਰੇ ਕੁਮਰੇ ਵਾਧੂ ਮਿਲ ਜਾਂਦੇ।
ਪੰਜ ਜਣਿਆਂ ਨੂੰ ਵੀ ਕਮਰਾ ਮਿਲਦਾ, ਦਸ ਲਈ ਵੀ ਕਮਰਾ ਮਿਲਦਾ। ਅਸੀਂ ਤਾਂ ਅੱਠ ਜਣੇ ਸੀਗੇ, ਸਾਨੂੰ ਤਾਂ ਅੱਠਾਂ ਜਣਿਆਂ ਨੂੰ ਕਮਰਾ ਮਿਲ ਗਿਆ ਸਾਨੂੰ।
ਉਧਰ ਉਹ ਕਮਰੇ ਦੂਜੇ ਹੋਣਗੇ ਹੋਟਲ।
ਉਹ ਸਾਹਮਣੇ ਆ ਗਏ ਸੱਚਖੰਡ ਸਾਹਿਬ। ਬਾਕੀ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ। ਆਪਾਂ ਪਹੁੰਚ ਚੁੱਕੇ ਹਾਂ ਸੱਚਖੰਡ ਸਾਹਿਬ ਦੇ ਸਾਹਮਣੇ। ਬਸ ਉਹ ਸਾਈਡ ਤੋਂ ਆਪਣਾ ਜਾਣਾ ਕਿ ਗੇੜਾ ਸੰਗਤ ਆਪਣੀ ਤੁਰੀ ਆ ਰਹੀ ਆ। ਬਾਕੀ ਵੀਰ ਹੁਣੀ ਅੱਗੇ ਜਾ ਰਹੇ ਨੇ। ਰਸਾਲ
ਹੂੰ ਕਾਹਦਾ?
ਕੋਈ ਚੱਕਰ ਤਾਂ ਨਹੀਂ ਕੈਮਰੇ ਦਾ?
ਨਹੀਂ ਨਹੀਂ, ਇਧਰ ਬਾਹਰੋਂ ਬਣਾ ਲਾ, ਅੰਦਰੋਂ ਬਣਾਈ ਕੋਈ ਨਹੀਂ, ਦੱਸਦੇ ਵੀ
ਹਾਂ, ਆ ਇੱਥੇ ਆਪਣਾ ਜੋੜਾ ਘਰ,
ਇੱਧਰ।
ਜੋੜਾ ਘਰ ਨਹੀਂ, ਲੰਗਰ ਚੱਲ ਰਿਹਾ, ਸੌਰੀ। ਹਾਂ, ਜੋੜਾ ਘਰ ਵੀ ਆ ਤੇ ਲੰਗਰ ਵੀ ਚੱਲ ਰਿਹਾ ਨਾਲ। ਹੁਣ ਆਪਾਂ ਜੋੜਾ ਘਰ 'ਚ ਜੋੜੇ ਜਮ੍ਹਾਂ ਕਰਵਾ ਦਈਏ। ਸੱਚਖੰਡ ਸਾਹਿਬ ਦੀ ਐਂਟਰੈਂਸ, ਸੰਗਤਾਂ ਪਹੁੰਚ ਰਹੀਆਂ ਨੇ। ਕਰੋ ਦਰਸ਼ਨ ਵੀਰ ਸਾਰੇ। ਹੁਣ ਆਪਾਂ ਜਾ ਰਹੇ ਹਾਂ ਗੁਰੂ ਕੇ ਲੰਗਰ ਵਾਲੀ ਸਾਈਡ।
ਬਹੁਤ ਆਨੰਦ ਆ ਯਾਰ ਇੱਥੇ, ਬਹੁਤ ਆਨੰਦ ਆ।
ਅਸੀਂ ਪਹਿਲਾਂ ਮੱਥਾ ਟੇਕ ਆਏ, ਹੁਣ ਅਸੀਂ ਆ ਗਏ ਹਾਂ, ਅਸੀਂ ਗਲਾਰ ਜਾ ਰਹੇ ਹਾਂ ਲੰਗਰ ਵਾਲੀ ਸਾਈਡ ਤੇ ਬਾਕੀ ਹਜੇ ਆ ਰਹੇ ਆ, ਉਹ ਮੱਥਾ ਟੇਕਣ ਗਏ ਹੋਏ ਆ। ਬਾਕੀ ਤੁਹਾਨੂੰ ਜਿਵੇਂ ਜਿਵੇਂ ਜਿੱਥੇ ਜਿੱਥੇ ਜਾਂਦੇ ਤੁਹਾਨੂੰ ਵਿਖਾਉਂਦੇ ਰਹਾਂਗੇ, ਸਾਡੇ ਨਾਲ ਬਣੇ ਰਹੋ ਬਸ।
ਥਾਂ ਹੀ ਬੜਾ ਖੁੱਲਾ ਹਨਾ, ਬਹੁਤ ਖੁੱਲਾ ਥਾਂ।
ਹੂੰ ਸੇਵਾ ਚੱਲ ਰਹੀ ਆ। ਆਹ ਗੱਡੀ ਵਿਹਲੀ ਕਰਨੀ ਆ ਸਾਰੀ, ਇੱਥੇ ਰੱਖਣੀ ਆ, ਸੁੱਟਣੀ ਆ। ਤੇ ਬਸ ਖੜੇ ਹੋਏ ਆ ਵੀ ਗੱਡੀ ਥੋੜੀ ਅਨਲੋਡ ਹੋ ਜੇ, ਤੇ ਬਾਕੀ ਸੇਵਾਦਾਰ ਵੀ ਆਪਣੇ ਆ ਗਏ ਆ। ਇਹ ਆ ਸੱਚਖੰਡ ਸਾਹਿਬ ਦੇ ਲੰਗਰ ਹਾਲ ਦੀ ਹਾਲ ਦੀ ਬੈਕ ਸਾਈਡ, ਜਿੱਥੇ ਸਾਰਾ ਬਣਦਾ ਵਾ। ਉੱਥੇ ਸੇਵਾ ਚੱਲ ਰਹੀ ਆ, ਬਾਈ ਹੁਣੀ ਉੱਤੋਂ ਸੁੱਟ ਰਹੇ ਨੇ ਤੇ ਬਸ ਉਹਨਾਂ ਦੇ ਸੁੱਟਣ ਤੋਂ ਬਾਅਦ ਇੱਥੇ ਚੱਕ ਕੇ ਆਓ ਤੇ ਸੁੱਟਣੀ ਅਸੀਂ। ਸੇਵਾਦਾਰ ਸਾਰੇ ਖੜੇ ਆ। ਕਿਵੇਂ ਲੱਗ ਰਿਹਾ ਸੇਵਾ ਕਰਕੇ?
ਇੱਕ ਸਾਡਾ ਸ਼ੇਰ ਜਿਹੜਾ ਉਹ ਗੱਡੀ ਦੇ ਵਿੱਚ ਬਿਰਾਜਮਾਨ।
ਹਾਂ, ਸਾਡਾ ਸ਼ੇਰ ਸਿੰਘ ਉੱਤੇ ਆ, ਬੀਰਬਲ ਸਿੰਘ ਇਧਰਲੀ ਸਾਈਡ ਉਹ ਰਿਹਾ ਜਿਹੜਾ ਉਤੋਂ ਲੋਡ ਕਰ ਰਿਹਾ, ਅਨਲੋਡ ਜਿਹਨਾਂ ਦੇ ਕਰਨ ਤੋਂ ਬਾਅਦ।
ਬੋਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਸਾਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਅੰਗੂਠਾ ਇੱਕ ਵਾਰੀ ਨੱਪਣਾ, ਦੋ ਵਾਰੀ ਨਹੀਂ ਨੱਪਣਾ ਗਾ।
ਦੋ ਵਾਰੀ ਦੱਬਿਆ ਫੇਰ ਫਿਰ ਦੂਜਾ ਹੋਇਆ।
ਤੇ ਦੂ- ਦੂਜੀ ਵਾਰੀ ਤੀਜੀ ਗੱਲ ਇਹ ਆ ਬਈ ਅੱਜ ਆਪਾਂ ਨੂੰ ਸੇਵਾ ਦਾ ਮੌਕਾ ਮਿਲਿਆਗਾ ਤੇ ਟਰੱਕ ਆਪਾਂ ਅੱਧਾ ਲਾਤਾ ਤੇ ਸੰਗਤ ਪੂਰੀ ਜੋਸ਼ ਚ ਆ।
ਟਰੱਕ ਬਾਲਣ ਦਾ ਆਇਆ,
ਇੱਕ ਦੋ ਬੰਦੇ ਜੋਸ਼ ਚ ਆਏ ਨਹੀਂ ਹੈਗੇ, ਚਲ ਕੋਈ ਗੱਲ ਨਹੀਂ, ਆ ਜਾਊਗਾ ਜੋਸ਼, ਚਾਹ ਪੀ ਜਾਂਦੇ ਆ।
ਚਾਰ ਬੰਦਿਆਂ ਦੇ ਤਾਂ ਮੈਂ ਆ ਜਾਣਗੇ।
ਵਾਹਿਗੁਰੂ ਜੀ ਕਾ ਖਾ- ਹਾਂ, ਪੂਰੀ ਹਿੰਮਤ ਮਾਰ ਰਹੇ ਆ ਬਾਈ ਆਪਾਂ।
ਬੀਰਬਲ ਸਿੰਘ ਹੁਣੀ ਪੂਰੀ ਹਿੰਮਤ ਮਾਰ ਰਹੇ ਹਨ।
ਸ਼ਮਸ਼ੇਰ ਸਿੰਘ ਖਾਨ।
ਹਾਂ ਹਾਂ ਹਾਂ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਦਾ ਮੁੱਛ ਤਾਂ ਬਈ ਆਪਣੀ
ਬਾਜ ਨਗਰ ਨੂੰ ਟਰੱਕ ਲੈਣਾ, ਥੱਲੇ ਆਈ ਜਾਣੀ ਆ।
ਟੈਗ ਮੁੱਛ ਦਾ ਆਪਣਾ ਚੈਨਲ ਦਾ।
ਇਹ ਨਿੰਬੂ ਟੰਗਿਆ ਨਾ ਮੁੱਛ ਤੇ।
ਧੰਨਵਾਦ। ਨਿੰਬੂ ਹੌਲੀ ਹੌਲੀ ਟੰਗਿਆ ਜਾਊਗਾ ਬਾਈ ਆਉਣ ਵਾਲੇ ਦੋ ਸਾਲਾਂ 'ਚ, ਕੋਈ ਗੱਲ ਨਹੀਂ। ਇੱਥੇ ਬਾਈ ਪੀਲੇ ਦਲ ਵਾਲੇ ਬਾਬੇ ਵੱਜਦੇ।
ਚਲੋ ਠੀਕ, ਬਸ ਥੋੜਾ ਜਿਹਾ ਰਹਿ ਗਿਆ ਆਪਣਾ ਟਰੱਕ, ਸਾਰਾ ਲੈ ਗਿਆ। ਬਹੁਤ ਹੀ ਵਧੀਆ ਸੇਵਾ ਸਾਰੇ ਕਰ ਰਹੇ ਆ। ਸ਼ਾਬਾਸ਼ ਸ਼ਾਬਾਸ਼ ਨੂਰ, ਸ਼ਾਬਾਸ਼ ਸ਼ਾਬਾਸ਼ ਸ਼ੇਰ ਸਿੰਘ, ਸ਼ਾਬਾਸ਼ ਦਲੇਰ ਸਿੰਘ, ਸ਼ਾਬਾਸ਼ ਰਸਲ ਸਿੰਘ, ਸ਼ਾਬਾਸ਼ ਬਾਈ ਜੀ। ਬਾਬਾ ਜੀ ਵੀ ਨਾਲ ਲੱਗੇ ਨੇ ਸਾਡੇ। ਸ਼ਾਬਾਸ਼ ਬਾਈ ਜੀ, ਸ਼ਾਬਾਸ਼ ਸ਼ਾਬਾਸ਼ ਹੀਰਾ ਸਿੰਘ। ਬਸ ਆ ਗਿਆ ਮੈਂ ਫਿਰ। ਮੁੰਡੇ ਨੇ ਇੱਕ ਵਾਰੀ ਤਾਂ ਪੂਰਾ ਯੁੱਧ ਲਾ ਚੁੱਕੇ ਆ। ਦੇਖ ਸਕਦੇ ਲੀੜੇ ਹੱਥ ਕਿਵੇਂ ਦੇ ਹੋ ਗਿਆ। ਤੇ ਸ਼ਰਦਾਈ ਪੀਣ ਜਾ ਸ਼ਰਦਾਈ ਪੀਣ ਜਾ ਰਹੇ ਆ, ਖੀਰ ਖਾਣ ਜਾ ਰਹੇ ਆ ਮੁੰਡੇ।
ਕਾਲ
ਬਸ ਰਹਿ ਗਿਆ ਥੋੜਾ ਜਿਹਾ ਟਰੱਕ, ਸਾਰਾ ਰਹਿ ਗਿਆ ਹੋਇਆ ਬਾਕੀ।
ਆ ਜਾਓ ਵੀ, ਆਪਾਂ ਛਕਦੇ ਆ ਸ਼ਰਦਾਈ, ਛਕਦੇ ਆ, ਆਜੋ।
ਆ ਜਾਓ ਸਿੰਘ, ਕਿਵੇਂ ਦਾ ਲੱਗ ਰਿਹਾ ਸਿੰਘ?
ਬਹੁਤ ਵਧੀਆ, ਬਹੁਤ ਵਧੀਆ।
ਬਸ ਸਿੰਘ ਜਾ ਰਹੇ ਹੁਣ ਸ਼ਰਦਾਈ ਤੇ ਖੀਰ ਆ ਕੇ ਫਿਰ ਜੁੜਾਂਗੇ। ਬਸ ਰਹਿ ਗਿਆ ਅੱਧੇ ਘੰਟੇ ਦਾ ਕੰਮ ਤੇ ਉਹ ਮੁੰਡਿਆਂ ਦੇ ਵੀ ਛਕ ਲਈਏ ਪਹਿਲਾਂ ਖੀਰ ਸ਼ਰਦਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਸਥਾਨ ਗੁਰਦੁਆਰਾ ਮਾਤਾ ਭਾਗੋ ਜੀ ਦਾ ਹੈ ਜੀ। ਮਾਤਾ ਭਾਗੋ ਦਾ ਪਿੰਡ ਜਬਾਲ, ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ। ਜਦੋਂ ਅਨੰਦਪੁਰ ਸਾਹਿਬ ਵਿਖੇ ਚਾਲੀ ਸਿੰਘਾਂ ਨੇ ਗੁਰੂ ਮਹਾਰਾਜ ਨੂੰ ਬੇਦਾਵੇ ਲਿਖ ਦਿੱਤੇ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਤੇ ਮਾਤਾ ਜੀ ਨੇ ਚਾਲੀ ਸਿੰਘਾਂ ਨੂੰ ਤਾਣਾ ਮਾਰਿਆ, ਤੁਸੀਂ ਚੂੜਿਆਂ ਪਾਓ ਤੇ ਕਰਮਾ ਕੇ ਰੋਟੀਆਂ ਪਕਾਓ, ਅਸੀਂ ਤੁਰਕਾਂ ਦੇ ਮੁਗਲਾਂ ਦੇ ਨਾਲ ਯੁੱਧ ਕਰਾਂਗੇ। ਉਸ ਤਾਣੇ ਔਰ ਮਿਹਣੇ ਦੇ ਉੱਪਰ ਚਾਲੀ ਸਿੱਖ ਸਰਦਾਰ ਮੁਕਤਸਰ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਜੀ ਦੀ ਆਪਣਾ ਹੱਥਾਂ ਦੀ ਬੰਦੂਕ ਹੈ, ਸਾਢੇ ਬਾਰਾਂ ਫੁੱਟ ਲੰਬੀ, ਪੰਜਾਹ ਕਿਲੋ ਭਾਰ। ਮਾਤਾ ਭਾਗੋ ਜੀ ਆਪਣੇ ਮੋਢੇ ਤੇ ਰੱਖ ਕੇ ਆਪ ਚਲਾਉਂਦੇ ਸੀ। ਉਹਦੇ ਨਾਲ ਦੇ ਨਿੱਕੇ ਤੋੜਾ ਦਾ ਬੰਦੂਕਾਂ ਨੇ, ਉਹ ਵੀ ਚਾਲੀ ਸਿੰਘਾਂ ਦੇ ਹੈਗੇ। ਇਹ ਜਿਹੜੇ ਕੋਈ ਸ਼ਸਤਰ ਹੈਗੇ, ਇਹ ਵੀ ਚਾਲੀ ਸਿੰਘਾਂ ਦੇ ਹੈਗੇ। ਸਵਾ ਮਣ ਭਾਰ ਤਾਂਬੇ ਦੀ ਤੋਪ ਹੈਗੀ ਗਧੇ ਤੇ ਚੜ੍ਹਾਉਣ ਵਾਲੀ, ਇਹ ਵੀ ਮਾਤਾ ਜੀ ਆਪ ਚਲਾਉਂਦੇ ਸੀ। ਇਹਨਾਂ ਸ਼ਸਤਰਾਂ ਦੇ ਨਾਲ ਅਤੇ ਇਹਨਾਂ ਰਾਈਫਲਾਂ ਦੇ ਨਾਲ ਮਾਤਾ ਜੀ ਅਤੇ ਚਾਲੀ ਸਿੰਘਾਂ ਨੇ ਮੁਕਤਸਰ ਦਾ ਜੰਗ ਫਤਿਹ ਕੀਤਾ ਜੀ, ਤੁਰਕਾਂ ਦਾ ਮੁਗਲਾਂ ਦਾ ਨਾਸ਼ ਕੀਤਾ ਹੈ। ਮਾਤਾ ਜੀ ਦੇ ਨਾਲ ਪੰਜ ਸੌ ਸਿੰਘ, ਪੰਜ ਸੌ ਪਠਾਨ, ਬਹਾਦਰ ਸ਼ਾਹ ਬਾਦਸ਼ਾਹ ਗੁਰੂ ਸਾਹਿਬ ਜੀ ਦੇ ਨਾਲ ਇੱਥੇ ਆਏ। ਪੰਜ ਪਿਆਰੇ ਚ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਉਹ ਵੀ ਮਾਤਾ ਜੀ ਅਤੇ ਮਹਾਰਾਜ ਜੀ ਦੇ ਨਾਲ ਆਏ ਨੇ। ਇਹ ਮਾਤਾ ਦਾ ਤਪਸਥਾਨ ਹੈ ਜੀ। ਇੱਥੇ ਬੈਠ ਕਰ ਮਾਤਾ ਜੀ ਨੇ ਛੇ ਸਾਲ ਛੇ ਮਹੀਨੇ ਛੇ ਘੜੀਆਂ ਤਾਈਂ ਤਪੱਸਿਆ ਕੀਤੀ ਹੈ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜੋ ਵੇ ਤੈਲ ਫੁੱਲ ਮਾਤੇ ਸਥਾਨ ਤੇ ਅਰਦਾਸ ਕਰਾਣੀ, ਦੇਸ਼ਾਂ ਵਿਦੇਸ਼ਾਂ ਦੇ ਵਾਸਤੇ, ਪਰਿਵਾਰ ਦੇ ਚੜ੍ਹਦੀ ਕਲਾ ਵਾਸਤੇ, ਸੋਹਣੇ ਸੰਜੋਗ ਵਾਸਤੇ, ਪੁੱਤਰ ਦੀ ਦਾਤ ਵਾਸਤੇ ਅਰਦਾਸ ਬੇਨਤੀ ਕਰਾਣੀ, ਆਪਣਾ ਨਾਂ ਦੱਸ ਕੇ ਅਰਦਾਸ ਕਰਾ ਕੇ ਆਪ ਲਈ ਯਾਤਰਾ ਸਫਲੀ ਕਰ ਸਕਦੇ ਜੀ। ਵਾਹਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਪ੍ਰਸ਼ਾਦੋ ਵਾਹਿਗੁਰੂ।
ਉਹ ਤਾਂ ਮਾਰਦਾ ਕਹਿੰਦਾ ਰਾਤ ਕਿੰਨਾ ਵਜੇ ਦੀ ਕਿੱਦਾਂ ਕਹੀਦਾ ਯਾਰ।
ਸੇਵਾਦਾਰ ਸ਼ਰਦਾਈ ਛਕਣ ਗਏ ਤੇ ਸ਼ਰਦਾਈ ਤਾਂ ਮਿਲੀ ਨਹੀਂ, ਖੀਰ ਛਕ ਕੇ ਆਏ। ਕਿਵੇਂ ਲੱਗੀ ਖੀਰ? ਦਲੀਆ।
ਕਿਰਪਾ ਹੀ ਮਹਾਰਾਜ ਬਹੁਤ ਸਵਾਦ।
ਬਸ ਹੁਣ ਉਹ ਇੱਕ ਵਾਰੀ ਸੇਵਾਦਾਰ ਹੋਰ ਵੀਰ ਲੱਗੇ ਆ, ਉਹ ਇੱਕ ਵਾਰੀ ਟਰੱਕ ਵਿਹਲਾ ਕਰ ਦਿੰਦੇ ਤੇ ਫਿਰ ਅਸੀਂ ਥੱਲੋਂ ਚੱਕ ਕੇ ਤਾਂ ਚੱਕ ਦਾਂਗੇ। ਬਸ ਬਾਕੀ ਸਾਡੇ ਨਾਲ ਦੇ ਆਉਣ ਡੇ ਆ। ਖੀਰ ਨਹੀਂ ਸੀ ਵੈਸੇ, ਦਲੀਆ ਸੀ, ਸੌਰੀ।
ਆਪਾਂ ਜਦੋਂ ਕਿਹਾ ਬੜੀ ਛੇਤੀ ਭੱਜੇ।
ਮੁੰਡਿਆਂ ਨੇ ਟਰੱਕ ਅੱਧੇ ਜ਼ਿਆਦਾ ਦਾ ਕੱਢਤਾ, ਆ ਵਿੱਚ ਰਹਿ ਗਏ ਥੋੜੇ ਜਿਹੇ। ਆਹ ਚੱਕ ਕੇ ਹੁਣ ਉਹ ਉਥੇ ਮਾਰਨਾ ਉਹ ਸਮਾਨ। ਬਾ ਮੁੰਡੇ ਕਾਇਮ ਆ ਪੂਰੇ ਐਨ, ਤਿਆਰੀ ਆ। ਹਾਂ ਵੀ ਮੁੰਡਿਓ, ਸੈੱਟ ਆ, ਓਕੇ ਐਨ ਕੰਮ, ਬਸ ਖਿੱਚ ਕੇ ਰੱਖੋ ਕੰਮ। ਬਸ ਚੱਕੀ ਹੋਇਆ ਟੱਕ ਸੈੱਟ ਆ ਨਾ? ਨਹੀਂ ਹੀਰੇ ਸਿੰਘ ਬਸ ਆ ਖੋਖਰ।
ਇਹ ਵਧੀਆ। ਇਹ ਆ ਵੀਰਪਾਲ ਸਿੰਘ ਗਿੱਲ।
ਵੀਰਪਾਲ ਸਿੰਘ ਗਿੱਲ।
ਪਾਣੀ ਲੈ ਕੇ ਆਇਆ ਬਾਈ ਜਲ। ਟਰਾਲਾ ਲੈ ਚੱਲਿਆ, ਬਸ ਥੋੜਾ ਹੀ ਰਹਿ ਗਿਆ। ਹਾਂਜੀ ਵੀਰਪਾਲ ਜੀ, ਕੀ ਕਹਿਣਾ ਚਾਹ?
ਜਲ ਵਾਹਿਗੁਰੂ ਨੀਰ ਪੀ ਲਓ ਜੀ,
ਰੇਲ ਨੀਰ।
ਜਲ ਵਾਹਿਗੁਰੂ ਪੀ ਲਓ ਜੀ।
ਲਓ ਜੀ ਸੰਗਤ ਜੀ, ਚਾਹ ਦਾ ਲੰਗਰ ਚੱਲ ਰਿਹਾ ਤੇ ਇੱਧਰ ਕਰਨ ਸੇਵਾ ਕਰੀ ਜਾਂਦਾ। ਸ਼ਾਬਾਸ਼ ਰੇ ਪਾਉਣਾ ਆਏ ਵਿਹਲੇ ਹੋ ਕੇ ਬਣਾਉਣਾ। ਹੂੰ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਸੰਗਤ ਜੀ, ਜਿੱਤ ਲਿਆ ਮੋਰਚਾ, ਜਿੱਤ ਲਿਆ ਮੋਰਚਾ।
ਹਜ਼ਾਰ ਕੁਇੰਟਲ, ਹਜ਼ਾਰ ਕੁਇੰਟਲ ਲੱਕੜ ਲਾਤੀ।
ਹਾਂ ਵੀਰਬਲ, ਕਿਵੇਂ ਆ?
ਹਾਂ, ਬਹੁਤ ਵਧੀਆ ਬਾਈ।
ਬਹੁਤ ਵਧੀਆ।
ਨਹੀਂ ਨਹੀਂ, ਡਾਲਾ ਨਹੀਂ। ਡਾਲਾ
ਡੱਲ।
ਡਾਲਾ ਨਹੀਂ ਛੱਡਣਾ।
ਲਓ ਵੀ ਸੰਗਤ ਜੀ, ਮੋਰਚਾ ਜਿੱਤ ਲਿਆ ਤੇ ਬਸ ਆਹ ਰਹਿ ਗਿਆ ਇੰਨਾ ਕੁ, ਇਹ ਤਾਂ ਬਸ ਦੋ ਮਿੰਟਾਂ ਚੱਕ ਦੇਣਾ।
ਆਪਣਾ ਹੀ ਇਹ ਆ ਲੰਗਰ ਹਾਲ, ਸੰਗਤ ਸੇਵਾ ਕਰਕੇ ਆਈ ਹੈ ਜੀ।
ਸੰਗਤ ਸੇਵਾ ਕਰਕੇ ਆਈ ਆ ਹੁਣ ਲੰਗਰ ਹਾਲ ਦੇ ਲਈ, ਹਾਲ ਦੇ ਲਈ ਆਪਣਾ ਬਾਲਣ ਇਕੱਠਾ ਹੋਇਆ ਸੀਗਾ ਜਿਹੜਾ ਮੰਗਵਾਇਆ ਗਿਆ ਸੀ, ਉਹ ਲਾ ਕੇ ਹਟੇ ਆ ਟਰੱਕ ਜੀ। ਕਿੰਨਾ ਬਾਲਣ ਸੀਗਾ ਟਰੱਕ 'ਚ?
ਦਸ ਟਨ ਮਾਲ ਸੀਗਾ।
ਦਸ ਟਨ ਮਾਲ ਲਾ ਕੇ ਆਏ ਹੁਣ ਸੇਵਾਦਾਰ। ਬਸ ਵੇਖੋ ਹਾਥੀ।
ਇਹ ਵੀ ਹੁਣ ਟਰਾਂਸਪੋਰਟ ਹੀ ਭਾਸ਼ਾ ਚ ਆ ਗਿਆ ਹੁਣ।
ਹੁਣ ਅਸੀਂ ਜਾ ਰਹੇ ਹਾਂ ਸਰਾਂ ਵੱਲ ਨੂੰ, ਜਾ ਕੇ ਰੂਮ 'ਚ ਇਸ਼ਨਾਨ ਕਰਦੇ ਹਾਂ। ਆ ਆਪਣੇ ਲੀੜੇ ਧੋਣ ਵਾਲੇ ਆ ਤੇ ਆਪਾਂ ਹੁਣ ਧੋਵਾਂਗੇ, ਸਰਫ ਵਗੈਰਾ ਲੈ ਆਏ ਜੀ, ਦੇਖੋ ਸਮਾਨ ਸਾਰਾ।
ਮੈਂ
ਮੁੰਡੇ ਆ ਵੀ ਬਹਿ ਗਏ।
ਸਤਿ ਸ਼੍ਰੀ ਅਕਾਲ ਜੀ।
ਆਪ
ਜਦੋਂ ਜਾਇਆ ਕਰਨਾ ਯਾਰ, ਕੰਬਲ ਕੁੰਬਲ ਆਪਾਂ ਸੈੱਟ ਕਰਕੇ ਜਾਇਆ ਕਰਨੇ ਆ,
ਸੈੱਟ ਕਰਕੇ ਜਾਇਆ ਕਰ। ਕਿੰਨਾ ਖਲਾਰਾ ਪਿਆ।
ਸੈੱਟ ਪਿਆ ਕਰਕੇ।
ਬਸ ਇਹ ਤੋਂ ਬਾਅਦ ਹੁਣ ਇਸ਼ਨਾਨ ਕਰਨਾ, ਪਹਿਲਾਂ ਲੀੜੇ ਧੋਣੇ ਆ। ਤੇ ਮੀਂਹ ਪੈ ਰਿਹਾ ਯਾਰ ਬਾਹਰ, ਬਹੁਤ ਤੇਜ਼ ਮੀਂਹ ਪੈ ਰਿਹਾ ਇੱਕ ਹਿਸਾਬ ਦਾ। ਪਹਿਲਾਂ ਤਾਂ ਪੈ ਰਿਹਾ ਥੋੜਾ ਥੋੜਾ ਤੇ ਹੁਣ ਤਾਂ ਵਾਹਵਾ ਤੇਜ਼ ਹੋ ਗਿਆ, ਚੰਗਾ ਖਾਸਾ ਮੀਂਹ ਪੈ ਰਿਹਾ ਹੁਣ ਤਾਂ। ਸ਼ਾਂਤ ਤੁਹਾਨੂੰ ਦੀਂਦਾ ਹੀ ਹੋਵੇ। ਤੇ ਬਹੁਤ ਮੀਂਹ, ਪਰ ਮੌਸਮ ਬਹੁਤ ਹੀ ਵਧੀਆ ਇੱਥੋਂ ਦਾ, ਬਹੁਤ ਹੀ ਵਧੀਆ ਐਟਮੋਸਫੇਅਰ ਆ, ਬਹੁਤ ਵਧੀਆ, ਕਮਾਲ ਆ, ਕਿਆ ਬਾਤਾਂ ਹੀ ਆ। ਅਸੀਂ ਸੇਵਾ ਕਰਦੇ ਰਹੇ ਤੇ ਸਾਨੂੰ ਉੱਥੇ ਤਿੰਨ ਚਾਰ ਘੰਟੇ ਲਾ ਕੇ ਗਏ। ਤਾਂ ਅਸੀਂ ਸੀਗੇ ਵੀ ਆਪਣਾ ਮੱਥਾ ਟੇਕ ਕੇ ਤੇ ਪ੍ਰਸ਼ਾਦ ਛਕ ਕੇ ਆ ਜਾਣਾ, ਪ੍ਰਸ਼ਾਦਾ ਛਕ ਕੇ ਆ ਜਾਣਾ, ਪਰ ਸਾਨੂੰ ਉੱਥੇ ਟਾਈਮ ਵਾਹਵਾ ਲੱਗ ਗਿਆ। ਬਹੁਤ ਹੀ ਆਨੰਦ ਆਇਆ ਵੀ ਸੇਵਾ ਕਰਕੇ, ਮੁੰਡੇ ਸਾਰੇ ਖੁਸ਼ ਐਨ ਪੂਰੀ ਸੇਵਾ ਕਰਕੇ।
ਨੰਬਰ ਦੋ ਇੱਕ ਅੱਧਾ ਜਾਣਾ, ਫਿਰ ਕਈ ਵਾਰੀ ਬੰਦਾ ਆਸੇ ਪਾਸੇ ਹੁੰਦਾ ਤੇ ਫਿਰ ਆਪਣਾ।
ਬਾਕੀ ਕੋਈ ਨਹੀਂ, ਤੁਹਾਨੂੰ ਵਿਖਾਉਂਦੇ ਆ ਲੀੜੇ ਧੋ ਕੇ ਬਾਅਦ।
ਸ਼ਾਵਾ ਨੂਰ, ਵਾਹ ਜੀ ਵਾਹ, ਕੀ ਬਾਤ ਹੈ। ਨਹੀਂ ਠੀਕ ਹੈ, ਠੀਕ ਹੈ, ਖਿੱਚ ਕੇ ਰੱਖੋ ਕੰਮ।
ਇਹਦੇ।
ਸੇਵਾ ਕਰ ਰਹੇ ਮੁੰਡੇ।
ਸੇਵਾ ਕਰ ਰਹੇ ਆ।
ਹੂੰ
ਸੇਵਾ ਦਾ ਹੀ ਮੇਵਾ ਮਿਲੂਗਾ।
ਹੂੰ ਨੂਰ ਪੁੱਤ ਮੇਰਾ ਉਹ। ਸ਼ਾਵਾ ਸ਼ਾਵਾ ਸ਼ਾਵਾ, ਕਿੰਨੇ ਲਾਤੇ ਹੈ?
ਚੌਦਾਂ ਸੌ ਚਾਲੀ ਰਹਿ ਗਏ, ਸੱਠ ਰਹਿ ਲਾ ਲਏ।
ਅੱਛਾ,
ਪੰਦਰਾਂ ਦਿਨਾਂ 'ਚ ਲਾਉਣਾ ਪੰਦਰਾਂ ਸੌ।
ਠੀਕ ਹੈ, ਠੀਕ ਹੈ।
ਉਹ ਕਿੰਨੇ ਦਿਨ ਇੱਥੇ?
ਅੱਠ।
ਅੱਠ ਦਿਨਾਂ 'ਚ ਲਾਉਣਾ ਪੰਦਰਾਂ ਸੌ।
ਹੂੰ ਅੱਜ ਕਿੰਨੇ ਲਾਉਣੇ ਆ?
ਪੰਦਰਾਂ ਪੰਦਰਾਂ ਸੌ ਹੀ ਬੈਠਣਾ।
ਅੱਛਾ, ਇਕੱਲੇ ਨੇ
ਇਕੱਲੇ ਨੇ ਹੋਰ ਉਹ ਲਾਉਣਗੇ, ਪਤਾ ਨਹੀਂ ਲਾਉਣ ਕਿ ਨਾ ਲਾਉਣ।
ਤੇ ਉਹ।
ਆ ਕਿਹੜਾ ਡੰਡਾ ਆ ਕਿਹੜਾ?
ਲੋ ਵੀ ਮਿੱਤਰੋ, ਆਪਾਂ ਆਏ ਆ ਗੋਦਾਵਰੀ ਨਦੀ ਵੱਲ ਨਦੀ ਵੱਲ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਨੇ ਸਾਡੇ ਵੀਰ ਸ਼ੇਰ ਸਿੰਘ ਹੁਣੀ, ਬੀਰਬਲ।
ਪਿਛਲੀ ਵਾਰੀ ਲੰਘੇ ਲੰਘੇ ਸਾਡੇ ਉਹ ਡੁੱਬ ਗਿਆ ਸੀ।
ਇਹ ਤਾਂ ਕਿਹੜਾ
ਇੱਕਦਮ ਪਾਣੀ ਚੜ ਗਿਆ।
ਨਹੀਂ ਰਹਿਣ
ਸੰਗਤਾਂ ਪਹੁੰਚ ਚੁੱਕੀਆਂ ਹੈ। ਪਾਣੀ ਤਾਂ ਇਸ ਟਾਈਮ ਵੀ ਹੈ ਬਹੁਤ ਆ। ਇਹਦਾ ਬਹਾਵ ਤਾਂ ਬਹੁਤ ਆ, ਇੱਧਰ ਵੇਖ ਸਕਦੇ ਹੋ ਤੁਸੀਂ ਕਿੰਨਾ ਤੇਜ਼ ਆ ਪਾਣੀ।
ਮੈਂ ਤੇਰਾ ਹੀ ਕਰਦਾ ਲੱਗਦਾ
ਬਹੁਤ ਤੇਜ਼ ਬਹਾਵ ਆ ਗੋਦਾਵਰੀ ਗੋਦਾਵਰੀ ਨਦੀ ਦਾ।
ਹੈ।
ਇੱਧਰਲੀ ਸਾਈਡ ਵਿਊ ਚੈੱਕ ਕਰੋ।
ਪਤਾ ਨਹੀਂ ਹੁੰਦਾ ਕੋਈ ਗਾਂ ਕੀ ਪਤਾ ਕਿੰਨਾ ਗਾਂ ਡੂੰਘਾ
ਗਾਂ ਕਿੱਥੇ ਤੂੰ ਪਰ ਹਾਂ
ਹੈ। ਹਾਂ, ਇੰਨੇ ਇੰਨਾ ਬੰਨੀ ਬੰਨੀ ਆ ਕੀ ਇੱਧਰ ਵੀ ਡੂੰਘਾ ਹੀ ਆ।
ਤੇ ਹੈ ਇੱਧਰ ਪਰਲੀ ਬੰਨੀ।
ਹਾਂਜੀ, ਕਿਵੇਂ ਲੱਗ ਰਿਹਾ
ਬਹੁਤ ਵਧੀਆ। ਵਾਹਿਗੁਰੂ।
ਔਰ ਵਾਹਿਗੁਰੂ
ਬਾਈ, ਕਿਵੇਂ ਲੱਗਾ ਪਾਣੀ 'ਚ ਜਾ ਕੇ?
ਪੰਜ ਇਸ਼ਨਾਨਾ ਕਰ ਲੈਣਾ ਜੀ।
ਵੀਡੀਓ ਤਾਂ ਹੈ ਨਹੀਂ, ਦੁਬਾਰਾ ਕਰ।
ਓਏ ਯਾਰ, ਇਹ ਰਹਿਣੇ ਵੇਲੇ ਚੱਪਲਾਂ ਪਾ ਦੀਆਂ।
ਓਏ ਤੂੰ ਪਾਣੀ
ਵੇਖੋ ਜੀ, ਰਗੜਾ ਲੱਗ ਰਿਹਾ, ਬਾਬੇ ਪੂਰਾ ਐਨ ਚਲਾ ਰਿਹਾ ਤੇ ਇਧਰ ਸੰਗਤਾਂ ਬੈਠੀਆਂ ਵੇਖ ਰਹੀਆਂ। ਛਕਣ ਦੀ ਪੂਰੀ ਤਿਆਰੀ ਚੱਲ ਰਹੀ ਹੈ।
ਬੀਰਬਲ ਵੱਲ ਕਰੋ, ਅਕਬਰ ਵੱਲ।
ਬੀਰਬਲ ਜੀ,
ਅਕਬਰ।
ਬੀਰਬਲ ਹੈਲੋ ਕਰ ਦੋ।
ਆਪਾਂ ਵਾਹਿਗੁਰੂ ਜੀ ਬੈਠੇ ਆ ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ ਜੀ। ਥੋੜੀ ਜਿਹੀ ਗਲਤੀ ਤੋਂ ਬਾਬਾ ਜੀ ਮਾਫ ਕਰਿਓ।
ਠੀਕ ਯਾਰ, ਠੀਕ।
ਇੱਧਰ ਸਾਹਮਣੇ ਲੱਗ ਰਿਹਾ ਰਗੜਾ।
ਉਹ ਮੈਂ ਜਵਾਬ ਕਿੱਥੇ ਲੱਗ ਗਿਆ
ਵਾਹ ਜੀ ਵਾਹ, ਹੈਲੀਕਾਪਟਰ ਸ਼ਾਟ
ਹੈ ਪੂਰੀ ਸ਼ਾਟ।
ਮਾਰਦਾ ਚੱਕ ਚੱਕ ਕੇ।
ਚੱਲ ਗਏ ਯਾਰ।
ਆ ਵੇਖੋ, ਆ ਵੇਖੋ, ਆ ਵੇਖੋ ਸਾਰੇ। ਏ ਏ ਚੱਲ ਚੱਲ ਆ ਗੱਬੂ। ਓਏ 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 ਗੱਬੂ ਕਦੋਂ ਹੋ ਗਿਆ ਓਏ?
ਸੂਰਿਆ ਕੁਮਾਰ ਆ ਗਿਆ, ਸੂਰਿਆ ਕੁਮਾਰ।
ਚੱਲ ਇਹ ਉਹ ਲੈ। ਅੰਮ੍ਰਿਤਸਰ ਦੇ ਚਾਹ ਲੰਗਰ ਨਹੀਂ ਸਕਦੇ।